ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਓ ਓ ਸੌਰੀ, ਗੁੱਡ ਆਫਟਰਨੂਨ ਜੀ। ਲੋ ਗਾਇਜ਼, ਰਾਤ ਸੀਗੀ ਆਪਣੇ ਸਰਪ੍ਰਾਈਜ਼ ਪਾਰਟੀ, ਜਿਵੇਂ ਕਿ ਤੁਸੀਂ ਪਿਛਲੇ ਬਲੌਗ 'ਚ ਦੇਖ ਚੁੱਕੇ ਹੋ ਵੀ ਕਮਲ ਉਹਨਾਂ ਨੇ ਤੇ ਮੇਰੀ ਪੂਰੀ ਫੈਮਿਲੀ ਨੇ, ਹਨਾ, ਕਮਲ ਨੇ, ਉਧਰੋਂ ਮੁਸਕਾਨ ਕਿਆ ਨੇ, ਮੰਮੀ ਉਹਨਾਂ ਨੇ, ਸਾਰਿਆਂ ਨੇ ਮੈਨੂੰ ਇੰਨਾ ਵਧੀਆ ਸਰਪ੍ਰਾਈਜ਼ ਦਿੱਤਾ ਔਰ ਸਭ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ ਸੀਗਾ। ਤੇ ਹੁਣ ਘਰ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਹੋਇਆ ਹੋਇਆ ਤੇ ਬਹੁਤ ਜ਼ਿਆਦਾ ਲੇਟ ਹੋ ਗਿਆ ਅੱਜ ਆਪਾਂ, ਤੇ ਇੱਥੇ ਤਕਰੀਬਨ ਬਾਰਾਂ ਵੱਜ ਰਹੇ ਨੇ। ਦੇਖ ਲਓ ਗਾਇਜ਼, ਹਾਲੇ ਘਰ ਦਾ ਕੰਮ ਸਾਰਾ ਹੀ ਆਪਣਾ ਪਿਆ ਤੇ ਟਾਈਮ ਦੇਖ ਲਓ, ਟਾਈਮ ਵੈਸੇ ਗਲਤ ਆ, ਮੈਂ ਦਿਖਾ ਰਹੀ ਸੀਗੀ ਤੁਹਾਨੂੰ। ਵੈਸੇ ਇਹ ਸਹੀ ਹੈ ਕਿ ਗਲਤ ਆ?
ਥੋੜਾ ਜਿਹਾ ਥੋੜਾ ਜਿਹਾ ਅੱਗੇ ਆ।
ਸਾਢੇ ਬਾਰਾਂ ਹੋ ਰਹੇ ਨੇ, ਬਟ ਇਹ ਦੇਖ ਲਓ ਤੁਸੀਂ ਕਿੰਨਾ ਜ਼ਿਆਦਾ ਅੱਗੇ ਆ। ਤੇ ਬਸ ਹੁਣ ਆਪਾਂ ਘਰ ਦਾ ਖਲਾਰਾ ਚੱਕ ਰਹੇ ਹਾਂ, ਬਾਰਾਂ ਪੈਂਤੀ ਹੋ ਗਏ ਨੇ। ਆ ਦੇਖੋ ਗੱਦੇ ਗੁੱਦੇ ਸਾਰਾ ਕੁਝ ਕਿਵੇਂ ਫੈਲਿਆ ਹੋਇਆ। ਆਹ ਰੂਮ ਹਲੇ ਸੈੱਟ ਕੀਤਾ, ਸਿਰਫ ਚਾਦਰ ਵਗੈਰਾ ਸਹੀ ਕੀਤੀ ਹੈ ਇੱਧਰਲੀ, ਇੱਧਰ ਵੀ ਹਲੇ ਚਾਦਰ ਫੈਲੀ ਹੋਈ ਆ। ਬਸ ਕਿਚਨ ਆਪਣਾ ਸਾਫ਼ ਹੋ ਗਿਆ, ਜਿਵੇਂ ਤੁਹਾਨੂੰ ਪਤਾ ਆਪਾਂ ਪਹਿਲਾਂ ਕਿਚਨ ਹੀ ਸਾਫ਼ ਕਰਦੇ ਹੁੰਨੇ ਆ। ਤੇ ਬਾਕੀ ਅਸੀਂ ਜਿੰਮ ਵੀ ਅੱਜ ਲੇਟ ਗਏ ਸੀਗੇ ਗਾਇਜ਼, ਤੇ ਜਿੰਮ ਅਸੀਂ ਲੇਟ ਗਏ ਸੀ, ਹਾਲਤ ਦੇਖ ਲਓ ਕਿੰਨੀ ਜ਼ਿਆਦਾ ਖਰਾਬ ਹੋਈ ਹੈ। ਬਾਕੀ ਰਾਤ ਲਾਈਟ ਚਲ ਗਈ ਸੀ, ਉਹਦੇ ਕਰਕੇ ਅਸੀਂ ਲੇਟ ਉੱਠੇ ਹਾਂ। ਮੈਂ ਤੇ ਪੂਜਾ ਉੱਠੇ ਹਾਂ ਅੱਠ ਵਜੇ, ਬਾਕੀ ਮੰਮੀ ਹੋਣੀ ਸਾਰੇ, ਤੁਸੀਂ ਕਿੰਨੇ ਵਜੇ ਉੱਠੇ ਹੋ?
ਦਸ ਵਜੇ।
ਇਹ ਉੱਠੇ ਨੇ ਸਾਰੇ ਦਸ ਵਜੇ। ਅਸੀਂ ਜਿੰਮ ਤੋਂ ਜਦੋਂ ਆਏ ਹਾਂ ਉਦੋਂ ਇਹ ਉੱਠੇ ਹੀ ਸੀਗੇ, ਤੇ ਕਿਉਂਕਿ ਰਾਤ ਲਾਈਟ ਚਲ ਗਈ ਸੀਗੀ ਇੱਕ ਵਜੇ, ਤਕਰੀਬਨ ਤਿੰਨ ਵਜੇ ਲਾਈਟ ਆਈ ਹੈ।
ਹਾਂ।
ਤੁਸੀਂ ਦੇਖੋ ਵੀ ਤਿੰਨ ਵਜੇ ਨੀਂਦ ਕਿੱਦਾਂ ਪੂਰੀ ਹੋਊਗੀ, ਹਨਾ। ਤੇ ਮੈਂ ਸੋਈ ਤਿੰਨ ਵਜੇ, ਫਿਰ ਮੈਂ ਜਿਹੜਾ ਬਲੌਗ ਤੁਹਾਨੂੰ ਪੋਸਟ ਕੀਤਾ ਪਹਿਲਾਂ ਵਾਲਾ ਇਸ ਤੋਂ, ਹਨਾ, ਉਹ ਮੈਂ ਐਡਿਟ ਕੀਤਾ ਬਹਿ ਕੇ, ਕਿਉਂਕਿ Daily vlog ਦੇਣਾ ਹੁੰਦਾ ਤੁਹਾਨੂੰ। ਤੇ ਬਸ ਗਾਇਜ਼, ਹੁਣ ਘਰ ਦਾ ਕੰਮ ਕਰਦੇ ਆ, ਬਹੁਤ ਜ਼ਿਆਦਾ ਗਰਮੀ ਹੋਈ ਹੋਈ ਹੈ। ਤੇ ਤੁਸੀਂ ਬਲੌਗ ਨਾਲ ਬਣੇ ਰਹੋ। ਜੇ ਅੱਜ ਦਾ ਬਲੌਗ ਵਧੀਆ ਲੱਗੂਗਾ, ਲਾਈਕ ਕਰਿਓ, ਸ਼ੇਅਰ ਕਰਿਓ। ਤੇ ਬਾਕੀ thank you so much once again ਤੁਹਾਡਾ ਸਾਰਿਆਂ ਦਾ, ਮੇਰੀ ਪੂਰੀ ਫੈਮਿਲੀ ਦਾ, ਠੀਕ ਹੈ। And thank you so much special for Kamal, Muskan, ਹਨਾ, ਮੰਮੀ, ਪ੍ਰੀਤ, ਪੂਜਾ, ਪਿੰਕੀ, ਉਧਰੋਂ ਨੂਰੀ, ਖੁਸ਼ੀ, ਸਾਰੇ ਜਿੰਨੇ ਵੀ ਮੈਂਬਰ ਸੀਗੇ ਸਾਰਿਆਂ ਦਾ, ਔਰ ਸਨੀ ਵਿਚਾਰਾ ਜਿਹੜਾ ਮੇਰੀ ਵੀਡੀਓ ਵਗੈਰਾ ਕਈ ਵਾਰੀ ਸ਼ੂਟ ਕਰਦਾ, ਹਨਾ। Thank you so ਮੱਚ ਤੁਹਾਡਾ ਸਾਰਿਆਂ ਦਾ, ਦਿਲ ਤੋਂ ਲਵ you ਤੁਹਾਨੂੰ ਸਾਰਿਆਂ ਨੂੰ। ਤੇ ਮੈਂ ਬਹੁਤ ਜ਼ਿਆਦਾ ਲੱਕੀ ਹਾਂ ਕਿ ਮੇਰੇ ਕੋਲ ਇੰਨੇ ਅੱਛੇ ਫਰੈਂਡਸ ਨੇ, ਇੰਨੀ ਅੱਛੀ ਫੈਮਿਲੀ ਆ, ਹਨਾ। ਮੈਨੂੰ ਬਹੁਤ ਜ਼ਿਆਦਾ ਸਪੋਰਟ ਮਿਲਦਾ ਗਾਇਜ਼, ਮੈਂ ਬਿਨਾਂ ਸਪੋਰਟ ਤੋਂ ਕੁਝ ਨਹੀਂ ਕਰ ਸਕਦੀ ਸੀਗੀ। ਤੇ ਚਲੋ thank you ਜੀ ਤੁਹਾਡਾ ਸਾਰਿਆਂ ਦਾ, ਇਦਾਂ ਹੀ ਪਿਆਰ ਤੇ ਸਾਥ ਦਿੰਦੇ ਰਹੋ, ਠੀਕ ਹੈ ਜੀ। ਬਾਏ, ਫਿਰ ਮਿਲਦੇ ਹਾਂ ਥੋੜੀ ਦੇਰ ਚ, ਥੋੜਾ ਬਹੁਤਾ ਕੰਮ ਕਰ ਲਈਏ, ਬਹੁਤ ਜ਼ਿਆਦਾ ਲੇਟ ਆ।
ਦੇਖ ਲਓ ਗਾਇਸ, ਅੱਜ ਕੁੜੀਆਂ ਸਾਡੀਆਂ ਗੱਦਾ ਭੁੱਲ ਗਈਆਂ, ਚਾਦਰ ਕੱਲੀ ਵਿਛਾਤੀ। ਇਹਨਾਂ
ਇੰਨੀ ਗਰਮੀ ਪੈ ਰਹੀ ਤੇ ਚਾਦਰ ਸਾਰਾ ਕੁਝ ਸੈੱਟ ਹੋ ਗਿਆ ਸੀ, ਹੁਣ ਆਹ ਦੁਬਾਰਾ ਕਰਨਾ ਪੈ ਰਿਹਾ।
ਸਾਡੀਆਂ ਕੁੜੀਆਂ ਬਈ ਨੀਂਦੀਆਂ ਨੇ। ਰਾਤੀ ਅਸੀਂ ਲੇਟ ਸੋਏ ਸੀ ਤੇ ਸਵੇਰੇ ਜਿੰਮ ਗਏ, ਫਿਰ ਥੱਕੇ ਹੋਏ ਨੇ ਥੋੜਾ ਜਿਹਾ, ਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ।
ਨਾ ਤਾਂ ਜਿੰਮ 'ਚ ਵਰਕਆਊਟ ਹੁਣ ਪੱਖਾ ਵੀ ਹੁਣ ਔਨ ਕੀਤਾ ਗਾਇਜ਼।
ਦੇਖਿਓ, ਪੱਖਾ ਵੀ ਨਹੀਂ ਔਨ ਕੀਤਾ ਇਹਨਾਂ ਨੇ ਕੁੜੀਆਂ ਨੇ, ਗੱਦੇ ਤੋਂ ਬਿਨਾਂ ਹੀ ਚਾਦਰ ਵਿਛਾਤੀ।
ਕੀ ਕਰੀਏ ਗਾਇਜ਼, ਗਰਮੀ ਇੰਨੀ ਹੈ, ਕੁਛ ਸੁੱਝ ਨਹੀਂ ਰਿਹਾ ਹੈਗਾ।
ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਯਾਰ।
ਬਾਕੀ ਹਾਲਤ ਨੂੰ ਪਲੀਜ਼ ਇਗਨੋਰ ਕਰੋ, ਬਹੁਤ ਗਰਮੀ ਹੈ। ਰਾਤ ਵੀ ਬਹੁਤ ਅਸੀਂ ਗਰਮੀ ਦੇ ਵਿੱਚ ਭਿੱਜ ਗਏ ਸੀ, ਬਹੁਤ ਅਸੀਂ ਇੰਜੋਏ ਕੀਤਾ ਰਾਤੀ, ਖੂਬ ਡਾਂਸ ਕੀਤਾ ਸਾਰਿਆਂ ਨੇ।
ਤੇ ਚਲੋ ਤੁਸੀਂ ਬਣੇ ਰਹੋ ਬਲੌਗ ਨਾਲ। ਫਟਾਫਟ ਝਾੜੂ ਲਗਾਈਏ ਗਾਇਜ਼ ਆਪਾਂ। ਆਹ ਚਾਦਰ ਚੱਲਦੇ ਸੈੱਟ ਆ ਜਾ।
ਨਹੀਂ ਝਾੜੂ ਮੈਂ ਹੀ ਲਾਉਂਗੀ।
ਹਾਂ, ਚੱਲ ਲਗਾ ਲਈ। ਬਾਕੀ ਇਹ ਚਾਦਰ ਅਸੀਂ, ਇਹ ਵਾਲੀ ਜਿਹੜੀ ਚਾਦਰ ਹੈ ਨਾ ਗਾਇਜ਼, ਸੈੱਟ ਕਰਤੀ ਸੀ।
ਲਾਈਟ ਜਲਾ ਲਾ।
ਇਹ ਉਦਾਂ ਹੀ ਨਾ ਬਹੁਤ ਜ਼ਿਆਦਾ ਇਕੱਠੀ ਹੋ ਜਾਂਦੀ ਹੈ ਇਹ ਚਾਦਰ।
ਸਿਲਕੀ ਹੈ ਨਾ?
ਸਿਲਕੀ ਜੀ ਚਾਦਰ ਆ, ਮਤਲਬ ਇੱਕ ਤਾਂ ਹੁੰਦਾ ਨਾ ਕਾਟਨ ਦੀ ਚਾਦਰ, ਇਕੱਠੀ ਬਹੁਤ ਛੇਤੀ ਹੁੰਦੀ ਆ।
ਹਾਂ।
ਪਰ ਇੱਧਰ ਬੈਠਣਾ ਵੀ ਘੱਟ ਹੀ ਹੁੰਦਾ ਸਾਡਾ, ਗਰਮੀ ਇੰਨੀ ਹੈ, ਇੱਧਰ ਕੋਈ ਬੈਠਦਾ ਹੀ ਨਹੀਂ ਹੈਗਾ। ਸਾਰੇ ਅਸੀਂ ਏਸੀ ਵਾਲੇ ਰੂਮ 'ਚ ਹੀ ਬੈਠਦੇ ਹੁੰਦੇ ਆ। ਤੇ ਬਸ ਹੁਣ ਫਟਾਫਟ ਕੰਮ ਨਿਬੇੜਾਂਗੇ, ਫਿਰ ਨਹਾਵਾਂਗੇ ਧੋਵਾਂਗੇ, ਫਿਰ ਕਰਾਂਗੇ ਲੰਚ। ਅੱਜ ਸਾਰਾ ਕੁਝ ਸਾਡਾ ਲੇਟ ਹੋਊਗਾ। ਤੇ ਅੱਜ ਮੇਰਾ ਸ਼ੂਟ ਕਰ ਰਹੀ ਹੈ ਪ੍ਰਵੀਨ, ਕਿਉਂਕਿ ਪ੍ਰਵੀਨ ਨੇ ਕਿਹਾ ਮੈਂ ਬਲੌਗਸ ਬਣਾਉਣੇ ਨੇ। ਮੈਂ ਕਿਹਾ ਚੱਲ ਮੈਂ ਤੈਨੂੰ ਸਿਖਾਉਂਦੀ ਹਾਂ ਕਿੱਦਾਂ ਬਣੀਦੇ ਨੇ।
ਹਾਂ, ਮੈਨੂੰ ਵੀ ਮੈਨੇ ਵੀ ਸਿੱਖਣਾ, ਤੋ ਪਲੀਜ਼ ਮੈਨੂੰ ਵੀ ਥੋੜਾ ਸਪੋਰਟ ਕਰ ਦਿਓ।
ਸਰਾਣਾ ਕਿੱਥੇ ਪ੍ਰੀਤ ਇੱਕ ਕਿੱਥੇ?
ਮੈਨੂੰ
ਯਾਰ, ਕਿੰਨੀ ਗਰਮੀ ਆ।
ਬਹੁਤ ਗਰਮੀ, ਤੁਸੀਂ ਏਸੀ ਲਾ ਲਓ, ਇੰਨੇ ਠੰਡਾ ਤਾਂ ਕਰੋ ਕਮਰਾ।
ਝਾੜੂ ਤਾਂ ਲਾਇਆ ਨਹੀਂ ਹੋਇਆ ਨੇ ਮਾਸੀ ਨੇ।
ਵੇਟ ਕਰ, ਕੋਈ ਨਾ, ਅਸੀਂ ਵੀ ਤਾਂ ਕੰਮ ਕਰ ਰਹੇ ਹਾਂ ਗਰਮੀ 'ਚ।
ਗਰਮੀ ਸਾਰਿਆਂ ਨੂੰ ਹੀ ਲੱਗਦੀ ਹੈ ਯਾਰ, ਗਰਮੀ ਹੈ ਹੀ ਹੈ, ਮੰਨਦੇ ਆ ਗਰਮੀ, ਪਰ ਸਭ ਨੂੰ ਲੱਗਦੀ ਹੈ
ਇਹ ਸਾਡਾ ਪ੍ਰੀਤ ਨਹਾਉਣ ਤੋਂ ਬਾਅਦ ਵੀ ਕਹਿੰਦਾ ਮੈਨੂੰ ਬਾਹਲੀ ਗਰਮੀ ਲੱਗ ਰਹੀ ਆ, ਦੇਖ ਲਓ।
ਗਰਮੀ। ਹੋਰ ਚਲ ਹੁਣ ਆਪਾਂ ਇਦਾਂ ਕਰਦੇ ਆਂ, ਬਸ ਹੁਣ ਆਪਾਂ ਲਾਉਣੇ ਆ ਝਾੜੂ। ਪੂਜਾ ਕਹਿੰਦੀ ਝਾੜੂ ਨਹੀਂ ਮੈਨੂੰ ਪਸੰਦ ਆਉਂਦਾ, ਪੂਜਾ ਝਾੜੂ ਲਾਊਗੀ। ਬਸ ਨਹਾ ਧੋ ਕੇ ਰੈਡੀ ਸ਼ੈਡੀ ਹੋ ਕੇ ਤੁਹਾਨੂੰ ਫਿਰ ਮਿਲਦੇ ਆਂ।
ਓਕੇ।
ਹਾਂਜੀ, ਲੋ ਫੈਮਿਲੀ, ਆਪਾਂ ਕੰਮ ਕੁਮ ਕਰਕੇ ਸਾਰੇ ਹੋ ਗਏ ਸੀਗੇ ਫ੍ਰੀ, ਮਤਲਬ ਸਾਰੇ ਕੰਮਾਂ ਤੋਂ ਹੋ ਗਏ ਸੀਗੇ ਫ੍ਰੀ। ਨਹਾ ਧੋ ਕੇ ਮੈਂ ਹੋ ਗਈ ਸੀਗੀ ਰੈਡੀ ਤੇ ਬਹੁਤ ਜ਼ਿਆਦਾ ਲੇਟ ਹੋ ਗਏ। ਆਪਾਂ ਲੰਚ ਵੀ ਕਰ ਲਿਆ ਸੀਗਾ। ਉਹ ਤੁਹਾਨੂੰ ਤੁਸੀਂ ਪਿਛਲੇ ਵਲੌਗ 'ਚ ਦੇਖਿਆ, ਆਪਾਂ ਛੋਲਿਆਂ ਦੀ ਸਬਜ਼ੀ ਬਣਾਈ ਸੀਗੀ, ਬਲੈਕ ਚਨੇ, ਤੇ ਉਹੀ ਆਪਾਂ ਖਾ ਲਈ ਸੀਗੀ। ਤੇ ਹੁਣ ਆਪਾਂ ਬਣਾ ਰਹੇ ਹਾਂ, ਆਓ ਤੁਹਾਨੂੰ ਕਿਚਨ 'ਚ ਲੈ ਕੇ ਚੱਲਦੇ ਹਾਂ ਅੱਜ ਜੀ। ਆਪਾਂ ਬਣਾ ਰਹੇ ਹਾਂ ਸਪੈਸ਼ਲ ਕਮਲ ਦੇ ਲਈ ਕੜੀ, ਕਿਉਂਕਿ ਕਮਲ ਨੇ ਮੈਂ ਵਲੌਗ ਪਾਇਆ ਸੀਗਾ, ਤੁਸੀਂ ਸਾਰਿਆਂ ਨੇ ਦੇਖਿਆ ਹਨਾ ਵਲੌਗ ਉਹ ਵਾਲਾ, ਤੇ ਕਮਲ ਨੂੰ ਕੜੀ ਬਹੁਤ ਜ਼ਿਆਦਾ ਪਸੰਦ ਆਈ ਸੀ। ਤੇ ਕਮਲ ਨੇ ਮੈਨੂੰ ਸਪੈਸ਼ਲ ਕਾਲ ਕਰਕੇ ਕਿਹਾ ਕਿ ਕਿਰਨ, ਮੈਨੂੰ ਉਵੇਂ ਦੀ ਕੜੀ ਚਾਹੀਦੀ ਆ। ਤੇ ਚਲੋ ਫਿਰ ਉਹਨਾਂ ਨੇ ਕਿਹਾ ਵੀ ਜਿਹੜੇ ਪਕੌੜੇ ਨੇ ਤੁਸੀਂ ਪਿਆਜ਼ਾਂ ਵਾਲੇ ਤੇ ਆਲੂ ਵਾਲੇ ਬਣਾਇਓ ਵੀ ਹਨਾ, ਉਹ ਖਾਣੇ ਨੇ ਮੈਂ। ਤੇ ਬਸ ਪੂਜਾ ਇੱਥੇ ਕਰ ਰਹੀ ਹੈ ਕੜੀ ਦੀ ਤਿਆਰੀ। ਤੇ ਬਾਕੀ ਅਸੀਂ ਜਾਣਾ ਸ਼ਾਮ ਨੂੰ ਮਾਰਕੀਟ, ਤੇ ਕਮਲ ਆਪਾਂ ਨੂੰ ਮਿਲੂਗੀ ਮਾਰਕੀਟ ਦੇ ਵਿੱਚ, ਤੇ ਉੱਥੇ ਹੀ ਆਪਾਂ ਕੜੀ ਦੇ ਦਾਂਗੇ, ਕਿਉਂਕਿ ਮੈਂ ਤਾਂ ਕਿਹਾ ਸੀ ਘਰ ਆ ਜਿਓ, ਬਟ ਉਹ ਕਹਿਣ ਲੱਗੀ ਮੇਰੇ ਨਾਲ ਕਿਰਨ ਟਾਈਮ ਨਹੀਂ ਹੈਗਾ, ਵੀ ਤੁਸੀਂ ਆ ਜਾਓ, ਵੀ ਆਪਾਂ ਆਉਣਾ ਤਾਂ ਹੈਗਾ ਹੀ ਆ ਹਨਾ ਮਾਰਕੀਟ, ਤੇ ਉੱਥੇ ਆਪਾਂ ਇਕੱਠੇ ਹੋ ਜਾਂਗੇ। ਤੇ ਬਸ ਪੂਜਾ ਬਣਾ ਰਹੀ ਹੈ ਕੜੀ, ਤੇ ਫਿਰ ਆਪਾਂ ਬਾਕੀ ਕੜੀ ਦੀ ਰੈਸਪੀ ਤੁਸੀਂ ਦੇਖ ਚੁੱਕੇ ਹੋ ਹਨਾ, ਤੁਹਾਨੂੰ ਪਤਾ ਹੀ ਆਪਾਂ ਕਿੱਦਾਂ ਬਣਾਈ ਸੀਗੀ, ਸੇਮ ਉਦਾਂ ਹੀ ਬਣਾਵਾਂਗੇ। ਤੇ ਬਸ ਪੂਜਾ ਇੱਥੇ ਹੁਣ ਵੇਸਣ ਕਰ ਰਹੀ ਹੈ। ਇਦਾਂ ਦਿਖਾ ਦੇ ਪ੍ਰੀਤੀ ਇੱਕ ਵਾਰੀ। ਵੇਸਣ ਦੇ ਵਿੱਚ ਕੀ ਪਾਇਆ ਇਹਦੇ ਵਿੱਚ ਹੋਰ ਤੂੰ?
ਆ ਥੋੜੀ ਜਿਹੀ ਲੱਸੀ ਪਾਈ।
ਥੋੜੀ ਲੱਸੀ ਪਾਈ ਹੈ ਇਹਦੇ ਵਿੱਚ ਤਾਂ ਕਿ ਲੰਮਸ ਨਾ ਬਣਨ, ਬਿਲਕੁਲ ਮੈਲਟ ਹੋ ਜਾਏ ਚੰਗੀ ਤਰ੍ਹਾਂ, ਇਸ ਕਰਕੇ। ਤੇ ਸੌਰੀ ਗਾਇਸ। ਤੇ ਚਲੋ ਠੀਕ ਹੈ, ਫਿਰ ਮੈਂ ਚਲਦੀ ਹਾਂ ਏਸੀ ਵਾਲੇ ਰੂਮ 'ਚ, ਬਾਕੀ ਤਿਆਰੀ ਵੀ ਕਰਦਾ, ਮੈਂ ਲਾਈਵ ਵੀ ਆਉਣਾ। ਤੇ ਚਲੋ ਤੁਸੀਂ ਬਣੇ ਰਹੋ, ਜੁੜੇ ਰਹੋ ਬਲੌਗ ਦੇ ਨਾਲ, ਚੈਨਲ ਦੇ ਨਾਲ। ਤੇ ਚਲੋ ਜੀ, ਮਿਲਦੇ ਹਾਂ।
ਹਾਂਜੀ ਗਾਇਸ, ਇੱਥੇ ਆਪਣੀ ਕੜੀ ਬਣ ਗਈ ਸੀ, ਤੁਸੀਂ ਦੇਖ ਸਕਦੇ ਹੋ। ਆਪਣੀ ਕੜੀ ਇੰਨੀ ਸੀਗੀ ਤੇ ਰਿਝਾ ਰਿਝਾ ਕੇ ਹਾਏ ਇੰਨੀ ਕੁ ਰਹਿ ਗਈ। ਲੋ ਦੀ, ਤੁਹਾਡੇ ਲਈ ਕੜੀ ਸਪੈਸ਼ਲ ਤਿਆਰ ਕੀਤੀ ਆ। ਤੇ ਗਾਇਸ, ਆਪਾਂ ਥੋੜੀ ਜਿਹੀ ਮੰਮੀ ਲਈ ਰੱਖਤੀ ਸੀ।
ਗਾਇਸ, ਇੱਥੇ ਆ ਗਈ ਆ ਮੁਸਕਾਨ, ਨੂਰੀ, ਖੁਸ਼ੀ ਤੇ ਪ੍ਰਵੀਨ ਰੈਡੀ ਹੋ ਰਹੀ ਆ।
Hello guys. Hello family.
ਅਸੀਂ ਚੱਲੇ ਆ ਹੁਣ ਤ੍ਰਿਪੜੀ ਮਾਰਕੀਟ ਤੇ ਤੁਸੀਂ ਬਣੇ ਰਹੋ, ਤੁਹਾਨੂੰ ਵੀ ਲੈ ਕੇ ਚੱਲਦੇ ਆ, ਕਿਉਂਕਿ ਹੁਣ ਹੋ ਗਏ ਨੇ ਸਾਢੇ ਛੇ।
ਉਰੀ ਖੜੇ ਹੋ।
ਕਿੰਨਾ ਟਾਈਮ ਹੋਇਆ? ਛੇ ਜਾਂ ਸਾਢੇ ਛੇ?
ਛੇ ਛੇ ਪੰਦਰਾਂ
ਛੇ ਵੱਜ ਕੇ ਕੁਛ ਮਿੰਟ ਹੋ ਗਏ ਨੇ। ਹੁਣ ਥੋੜੀ ਜੀ ਮਤਲਬ ਮੌਸਮ ਸਹੀ ਹੋ ਗਿਆ, ਠੰਡਾ ਹੋ ਗਿਆ ਮੀਨਜ਼।
ਛੇ ਬਾਰਾਂ ਹੋ ਗਏ। ਥੋੜੀ ਹੈ ਹੁਣ ਵਧੀਆ।
ਤਾਂ ਹੁਣ ਅਸੀਂ ਨਿਕਲ ਰਹੇ ਹਾਂ, ਸ਼ਾਪਿੰਗ ਕਰਦੇ ਹਾਂ ਤੇ ਤੁਹਾਨੂੰ ਵੀ ਦੱਸਦੇ ਹਾਂ ਅਸੀਂ ਕੀ ਲੈ ਕੇ ਆਉਂਦੇ ਹਾਂ, ਦਿਖਾਵਾਂਗੇ ਵੀ, ਤੇ ਤੁਸੀਂ ਬਣੇ ਰਹੋ, ਜੁੜੇ ਰਹੋ, ਠੀਕ ਹੈ। ਬਾਕੀ ਆਪਾਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਆ, ਆਪਾਂ ਨੂੰ ਤ੍ਰਿਪੜੀ ਮਿਲ ਰਹੀ ਹੈ ਕਮਲ, ਉਹ ਪਹੁੰਚ ਚੁੱਕੀ ਹੈ। ਦੇਖ ਲਓ, ਸਾਡੇ ਤੋਂ ਹਲੇ ਨਿਕਲਿਆ ਹੀ ਨਹੀਂ ਗਿਆ। ਮੈਨੂੰ ਫੋਨ ਆਇਆ, ਕਹਿੰਦੇ ਕਿੱਥੇ?
ਕੜੀ ਪਾਣੀ ਆ ਮੈਂ ਹਜੇ।
ਮੈਂ ਕਿਹਾ ਫੋਨ ਕਰਨਾ ਸੀਗਾ ਤੁਸੀਂ ਤੇ ਮੈਨੂੰ ਫੋਨ ਨਹੀਂ ਕੀਤਾ, ਹੁਣ ਪਹੁੰਚ ਗਈ। ਮੈਂ ਕਿਹਾ ਹੁਣ ਵੇਟ ਕਰੋ, ਅਸੀਂ ਆਏ ਬਸ ਪੰਜ ਮਿੰਟ 'ਚ। ਚਲੋ ਗਾਇਸ, ਚੱਲਦੇ ਹਾਂ, ਕੜੀ ਵੀ ਪੈਕ ਕਰਨੀ ਆ ਕਿਉਂਕਿ ਲੈ ਕੇ ਜਾਣੀ ਆ। ਲੋ ਗਾਇਜ਼, ਅਸੀਂ ਤ੍ਰਿਪੜੀ ਪਹੁੰਚ ਚੁੱਕੇ ਆ ਤੇ ਮੰਮੀ ਨੇ ਫੜਿਆ ਹੋਇਆ ਕੇਨੀ ਨੂੰ, ਇਹਦੇ ਵਿੱਚ ਆ ਕੜੀ ਕਮਲ ਦੇ ਲਈ। ਤੇ ਮੈਂ ਹੁਣੇ ਕਮਲ ਨੂੰ ਕਾਲ ਕੀਤੀ ਸੀ, ਉਹ ਕਹਿੰਦੇ ਅਸੀਂ ਥੋੜਾ ਜਿਹਾ ਅੱਗੇ ਆ, ਹੁਣ ਅਸੀਂ ਚੱਲੇ ਆ ਕਮਲ ਕੋਲੇ। ਤੇ ਅਸੀਂ ਆਪਣੇ ਜਿਹੜੇ ਸਕੂਟੀ ਵਗੈਰਾ ਲੈ ਕੇ ਆਏ ਸੀ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜਾ ਪਾਰਕਿੰਗ, ਉੱਥੇ ਕਰਤੇ ਨੇ। ਹੁਣ ਪੂਜਾ ਆਏਗੀ, ਦੇਖਿਓ ਸਾਹਮਣੇ ਉਹ ਆ ਰਹੀ ਆ ਪੂਜਾ।
ਮੈਂ ਵੀ ਬਣਾ ਦਾਂ, ਮੈਂ ਵੀ ਬਣਾ ਲਾਂ।
ਤੇ ਆਪਾਂ ਸਕੂਟੀ ਉੱਥੇ ਖੜਾਤੀ ਸੀਗੀ ਤੇ ਇਹ ਨਾਲ ਆਪਣੇ ਮੁੰਡੇ ਆਏ ਸੀਗੇ।
ਯਾਰ ਤਾਂ
ਤੁਹਾਨੂੰ ਪਤਾ ਇੰਨੇ ਜਣੇ ਆਇਆ, ਮੁਸਕਾਨ, ਨੂਰੀ, ਹਨਾ, ਸਾਰੇ ਹੀ ਆਇਆ, ਪੂਰੀ ਫੈਮਿਲੀ, ਇਸ ਕਰਕੇ।
ਹਾਂ ਨਾ ਕੁਛ ਨਹੀਂ।
ਕਰਨਾ ਆ ਗਿਆ
ਹਾਏ,
ਇਹ ਕਿੰਨੇ ਦੇ?
ਕਿਵੇਂ ਹੋ?
ਚਾਰ ਸੌ, ਤਿੰਨ ਸੌ ਕਈ ਰੇਟਾਂ ਦੇ ਹੈ।
ਸੋਹਣਾ ਲੱਗ ਰਹੇ ਹੋ।
ਤੁਸੀਂ ਕਿਉਂ ਗੁੱਸੇ ਹੋਏ ਪਏ ਆ?
ਬਸ ਆ ਫੜੋ ਕੜੀ ਤੁਹਾਡੀ,
Thank you. ਮੈਂ ਬਣਾਈ ਆ ਦੀ ਆਪਣੇ ਹੱਥਾਂ ਨਾਲ।
ਪੂਜਾ ਨੇ ਬਣਾਈ ਆ।
ਹੈ ਹੈਲੋ, ਕੀ ਹਾਲ ਚਾਲ ਨੇ?
ਕਿਵੇਂ?
ਵਧੀਆ। ਯਾਰ, ਸੂਟ ਦੇਖਿਓ, ਉਹ ਵਾਲਾ ਦੇਖੋ, ਆ ਜਾਓ।
ਦਿਖਾਓ ਕਿਹੜਾ ਲਿਆ।
ਨਹੀਂ, ਲਾਈਟ ਨਹੀਂ ਹੋਣੀ
ਮੰਮੀ ਕਿੱਥੇ ਆ?
ਕਰਨੀ ਹੈ ਜੀ।
ਲੈ ਆਹ ਤੁਹਾਡੇ ਉਹਦੇ ਨਾਲ ਦਾ ਹੀ ਆ ਥੋੜਾ ਥੋੜਾ ਕਲਰ ਹਨਾ,
ਇਹੀ ਹੋਰ ਨਹੀਂ ਹੋਣੀ।
ਆ ਨਹੀਂ, ਉਹ ਲਿਆ ਸੀ, ਉਹ ਦੇਖੋ ਚੈੱਕ।
ਅੱਗੇ ਨਾਲ ਸੇਮ ਹਨਾ, ਐਵੇਂ ਚੈੱਕ ਲਿਆ, ਐਵੇਂ ਤਾਂ ਨਹੀਂ, ਡਿਫਰੈਂਟ ਆਪ ਚੈੱਕ ਲਿਆ ਕਰ।
ਹਾਂ ਹਾਂ, ਇਹ ਵੀ ਲਿਆ ਤੁਸੀਂ? ਠੀਕ ਆ, ਕਿਵੇਂ ਕਮਲ?
ਹਾਂ, ਸੋਹਣਾ ਕਲਰ, ਪਿੰਕੀ ਨੂੰ ਵੀ ਦਵਾ ਰਹੀ ਕਲਰ ਬਹੁਤ ਸੋਹਣਾ, ਕਲਰ ਬਹੁਤ ਜ਼ਿਆਦਾ ਸੋਹਣਾ
ਯਾਰ, ਆਪਾਂ ਮਿਲੇ ਨਹੀਂ। ਹਨਾ, ਪਿੰਕੀ ਨੂੰ ਵੀ ਦਵਾ ਰਹੀ ਆ ਸੇਮ।
ਹੈ।
ਦੀਦੀ, ਸ਼ਿਫਟ ਕਰਕੇ ਆ ਜਾ। ਲੱਲੀ ਲੱਲੀਆਂ ਨੂੰ ਮਿਲਣਾ।
ਕਰਤਾ ਰਹੇ ਇੱਕ ਦੂਸਰੇ ਦਾ। ਸੋਹਣਾ ਦੇਖੋ ਸਟੱਫ, ਹਾਂ ਸਟੱਫ ਵੀ ਸੋਹਣਾ ਹੈ।
ਇੱਕ ਹੋਰ ਲੈਣਾ, ਉਹ ਨਹੀਂ ਸਮਝ ਲੱਗ ਰਹੀ, ਇਹ ਤਾਂ ਸਾਡੇ ਸਿਲੈਕਟ ਹੋ।
ਇੰਨੇ ਪਿਆਰੇ ਡਿਜ਼ਾਈਨ ਹੈ, ਤੁਸੀਂ ਸਮਝਾਓ ਇਹਨਾਂ ਨੂੰ, ਦੇਖੋ ਮਾੜਾ ਤੁਹਾਨੂੰ ਦੱਸੋ, ਡਿਜ਼ਾਈਨ ਸਾਰੇ ਲੱਗਦੇ ਆ।
ਉਹਨਾਂ ਨੂੰ ਹੋਰ ਇੰਨੇ ਚੋਂ ਕੋਈ ਨਹੀਂ ਆਇਆ।
ਤੁਸੀਂ ਦੇਖੋ, ਰੈੱਡ ਕਹਿ ਰਹੇ ਸੀ ਇਹਨਾਂ ਬ੍ਰਾਈਟ ਸ਼ੇਡ।
ਨਹੀਂ, ਇਹ ਪ੍ਰਿੰਟ ਨਹੀਂ ਸੋਹਣਾ।
ਅਨੀਅਨ ਸ਼ੇਡ ਮੰਗ ਰਹੀ ਸੀ ਮੈਂ ਜਾਂ ਫਰੋਜ਼ੀ ਕਲਰ ਮੰਗ ਰਹੀ ਸੀ, ਉਹ ਹੈ ਹੀ ਨਹੀਂ ਇਹਨਾਂ ਕੋਲ।
ਚਲੋ ਫਿਰ ਇਹਨੇ ਆਹ ਲੈ ਲਓ ਚਿੱਟੇ, ਆਹ ਲੈ ਲਓ।
ਇਹ ਤਾਂ ਹੋਈ ਗਿਆ ਫਿਰ।
ਹਾਂ, ਵਧੀਆ
ਇੱਕ ਪਿੰਕੀ ਨੂੰ ਹੈ, ਸੇਮ ਸੇਮ।
ਹਾਂ।
ਬਾਕੀ ਇਹ ਲੱਗਿਆ ਪ੍ਰਿੰਟ ਦੇਖਣੇ ਦੇ ਹੋਰ ਵੀ।
ਨਹੀਂ, ਉਹ ਜ਼ਿਆਦਾ ਸੋਹਣਾ।
ਇਹ ਤਾਂ ਨਵਾਂ ਰੰਗ ਹੈ, ਦੇਖੋ, ਇੱਕੋ ਹੀ ਸੂਟ ਰਹਿ ਗਿਆ, ਬਹੁਤ ਸ਼ਾਨਦਾਰ।
ਹਾਏ ਨਹੀਂ, ਐਡਾ ਪਰਪਲ।
ਇਹ ਨਵੇਂ ਰੰਗ ਦਾ ਫਿਰ।
ਇੱਥੇ ਗਾਇਸ ਦੀਦੀ ਦਾ ਦੀਦੀ ਦਾ ਬੀਪੀ ਹਾਈ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ ਫੇਸ ਤੋਂ।
ਯਾਰ
ਪਿਆਰੀ ਨਾ ਮੁਝੇ
ਰੋਜ਼ ਰੋਜ਼ ਪਰਸ ਨੇ ਪਾਗਲ ਕਰ।
ਮੰਮੀ ਨੂੰ ਕਹ ਠੰਡਾ, ਅੰਦਰ ਆ ਜਾਓ, ਕਹਿ ਦੇ ਏਸੀ ਲੱਗਿਆ ਹੋਇਆ।
ਮੰਮੀ, ਏਸੀ ਲੱਗੇ, ਅੰਦਰ ਆ ਜਾ।
ਆ ਜਾਓ।
ਆ ਦਿਖਾਇਓ ਕਲਚ। ਨਹੀਂ, ਬੀਟਸ ਵਾਲਾ ਪਿੰਕ।
ਆ ਜਾਓ। ਫਿਰ ਮੈਡਮ ਫੋਟੋ ਹੀ में नहीं पता लगेगा ना कि क्या क्या है।
ਪਿੰਕ ਤਾਂ ਉਹ ਤਾਂ ਨਹੀਂ ਹੈ ਦੀ ਉਸਕੀ ਤਾਂ ਨਹੀਂ ਹੈ।
ਹਾਂ, ਇਹ ਵੀ ਔਰ ਉਹ ਵੀ ਦੂਸਰਾ ਵੀ।
ਅੱਛਾ, ਨਹੀਂ ਮਿਲਣਦੀ
ਇਹ ਨਹੀਂ ਭਾਜੀ।
ਜਿਹੜੇ ਮਦਰ ਬੈਗ
ਨਹੀਂ, ਇਹ ਨਹੀਂ, ਵਾਈਟ ਵਾਲੇ ਗ੍ਰੀਨ ਦੇਖੋ।
ਹਾਂ, ਇਹ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ ਜੀ, ਹੈਲੋ, ਠੀਕ ਹੋ?
ਭੀੜ ਹੋ ਗਈ।
ਮੈਂ ਕਿਹਾ ਆਪਾਂ ਨੂੰ
ਅਸੀਂ ਬਾਹਰ ਹੀ ਕਰਾਂਗੇ।
ਪਿੱਛੇ ਰਹਿ ਗਈ ਨਾ। ਹਾਏ,
ਮੈਂ ਕਿਹਾ ਨਹੀਂ ਨਹੀਂ, ਬਾਜ਼ਾਰ ਚ।
ਚਲੋ ਗਾਇਸ, ਠੀਕ ਹੈ।
ਚਲੋ ਗਾਇਜ਼, ਬੋਲੋ।
ਆ ਜਾ ਭਰਾ, ਆ ਜਾ, ਤੂੰ ਕਿੱਥੇ ਖੜ ਗਈ?
ਇੱਧਰ ਆ ਜਾਓ ਸਾਰੇ ਜਣੇ।
ਚਲੋ ਠੀਕ ਹੈ ਗਾਇਸ, ਹੁਣ ਕਮਲ ਚੱਲੀ ਆ ਘਰ।
ਨਹੀਂ, ਮਿਲਾਉਣ ਵਾਲੀ ਤਾਂ ਸਾਨੂੰ ਤੂੰ ਆ, ਚੱਲ ਆਪਣੀ ਫੈਨ।
ਮੁਸਕਾਨ।
ਉਹ ਤਾਂ ਇਹ ਸੋਚੇ ਨਾ ਹੁਣ ਹਨਾ ਵੀ ਪਰਾਂ ਪਰਾਂ ਹੋ ਕੇ ਰਹਿੰਦੀ ਆ।
ਹਾਂ, ਡੰਗਰ ਜੀ ਪਿੱਛੇ ਹੋ ਕੇ ਖੜ ਜਾਂਦੀ ਹੈ।
ਚਲੋ ਗਾਇਜ਼, ਹੁਣ ਆਪਾਂ ਜਾ ਰਹੇ ਹਾਂ ਘਰੇ। ਪਰਸ ਚੇਂਜ ਕਰਨਾ ਸੀ, ਉਹ ਸਾਡਾ ਹੋ ਗਿਆ, ਕਿਉਂਕਿ ਉਹ ਪਰਸ ਕਿਸੇ ਨੂੰ ਵੀ ਨਹੀਂ ਪਸੰਦ ਆਇਆ ਹੈਗਾ, ਇਸ ਲਈ ਆਪਾਂ ਚੇਂਜ
ਤੇ ਹੁਣ ਇਹਨਾਂ ਨੇ ਰਿਫੰਡ ਕਰ ਲਿਆ ਕਿਉਂਕਿ ਪਰਸ ਪਸੰਦ ਹੀ ਨਹੀਂ ਆਇਆ ਇਹਨਾਂ ਨੂੰ।
ਪਸੰਦ ਹੀ ਨਹੀਂ ਆਇਆ। ਤੁਸੀਂ ਸਾਰਿਆਂ ਨੇ ਵੀ ਬਹੁਤ ਮੈਸੇਜ ਕੀਤੇ, ਬਿਲਕੁਲ ਸੋਹਣਾ ਨਹੀਂ ਹੈ, ਨਹੀਂ ਸੋਹਣਾ, ਪੁਰਾਣੇ ਜ਼ਮਾਨੇ ਦਾ, ਓਲਡ ਜ਼ਮਾਨੇ, ਇਸ ਲਈ ਅਸੀਂ ਮੈਂ ਵਾਪਸ ਹੀ ਕਰਤਾ। ਤੇ ਹੁਣ
ਚੱਲਿਆ ਕਮਲ ਘਰ ਤੇ ਕੜੀ ਖਾ ਕੇ ਦੱਸਿਓ ਪੂਜਾ ਨੇ ਕਿਵੇਂ ਦੀ ਬਣਾਈ ਹੈ, ਠੀਕ ਹੈ?
ਬਿਲਕੁਲ ਬਿਲਕੁਲ, ਜੀ ਨਹੀਂ ਕਰ ਰਿਹਾ ਜਾਣ ਦਾ।
ਤੇ ਪਿੰਕੀ ਲਈ ਵੀ ਆ, ਪਿੰਕੀ ਲਈ ਵੀ, ਪਰ ਮਿਲੇ ਤਾਂ ਹੈ ਨਾ।
ਆਪਾਂ ਕਿੰਨੀ ਥੋੜੀ ਦੇਰ ਲਈ ਮਿਲੇ ਆ ਨਾ। ਹਾਂ, ਇਹ ਤਾਂ ਹੈ।
ਕੜੀ ਖਾ ਲਿਓ।
ਬਾਏ।
ਅੱਛਾ।
ਵਾਪਸ ਤਾਂ ਕਰਾਂਗੇ, ਪਰ ਕਿਲਾ ਚੌਕ ਸੇ ਲੈਣਾ। ਚਲ ਠੀਕ ਹੈ ਪਿੰਕੀ।
ਬਾਏ।
ਓਕੇ ਜੀ।
ਨਹੀਂ ਆ ਰਹੇ।
ਓਕੇ ਦੀ।
ਚਲੋ ਮਿਲੋ
ਗੁੱਸੇ ਨਾ ਹੋਇਆ ਕਰੋ।
ਗੁੱਸੇ ਨਹੀਂ ਹੋਇਆ ਕਰੋ।
ਲੱਲੀ
ਸਾਨੂੰ ਕੌਣ ਉਹਨਾਂ ਨੂੰ ਮਿਲਣ ਦਾ ਨਾ
ਲੱਲੀ ਦੇਖੋ ਵੀਡੀਓ। ਲੱਲੀ ਔਰ ਪਿਆਰੀ।
ਇਕੱਠੀਆਂ ਹੋਈਆਂ, ਇਹਨਾਂ ਦੀ ਸਟੋਰੀ ਨਹੀਂ ਆ ਰਹੀ।
ਲੱਲੀ ਹੈ, ਮੈਂ ਪਿਆਰੀ।
ਨਿਆਰੀ, ਸਹੀ ਗੱਲ ਆ। ਸ਼ੇਰ ਸ਼ੇਰ ਬਣ ਗਿਆ।
ਤੁਸੀਂ ਇੱਧਰ ਮਾਰੋ। ਬਾਏ ਕਮਲ।
ਬਾਏ ਕਿਰਨ।
ਚਲੋ ਬਾਏ ਬਾਏ।
ਚਲੋ ਗੱਲ। ਅੱਛਾ, ਕੀਤਾ ਫੋਟੋ?
ਇਹ ਲੋ ਲੈਂਸ ਲੂੰਸ ਲੈ ਆਂਦੀਆਂ ਨੇ ਕੁੜੀਆਂ ਹਨਾ।
ਅੱਛਾ।
ਹਾਂ, ਤੈਨੂੰ ਦਵਾ ਕੇ ਅਸੀਂ ਫਟਾਫਟ ਉੱਧਰ ਜਾਣਾ।
ਚਲੋ ਠੀਕ ਆ, ਜਾਓ ਯਾਰ, ਲੇਟ ਹੋ ਰਿਹਾ, ਮੁੰਡੇ ਵੀ ਖੜੇ ਨੇ ਵਿਚਾਰੇ ਤੁਹਾਡੇ।
ਪਵਨ ਆ ਰਿਹਾ, ਪਵਨ ਆ ਰਿਹਾ ਵਾ,
ਕਿੱਥੇ ਆ ਰਿਹਾ?
ਇੱਧਰ ਇੱਧਰ ਜਾਏ
ਇੱਥੇ ਹੀ ਆਊਗਾ ਸਾਨੂੰ ਲੈਣ।
ਲੈ ਲਓ ਫਿਰ।
ਲੋ ਗਾਇਸ, ਫਿਰ ਆਪਾਂ ਬਾਜ਼ਾਰ ਪਹੁੰਚ ਗਏ ਸੀ।
ਬੈਠੇ ਕਿਰਨਾ ਸੂਟ ਲੈਣ ਤੇ ਮੁਸਕਾਨ ਵੀ ਹੈ ਨਾਲ, ਦੀਦੀ ਵੀ ਨੇ।
ਮੈਂ ਦਿਖਾ ਰਹੀ ਹਾਂ।
ਬਾਕੀ ਅਸੀਂ ਇੱਧਰ ਬੈਠੇ ਹਾਂ, ਦੇਖ ਲੈਂਦੇ ਹਾਂ ਸੂਟ ਕਿਹੜਾ ਪਸੰਦ ਕਰਦੇ ਨੇ। ਤੁਸੀਂ ਬਣੇ ਰਹੋ ਵਲੌਗ ਨਾਲ।
ਹਾਂਜੀ ਗਾਇਸ, ਇੱਥੇ ਦੇਖ ਰਹੇ ਨੇ ਸੂਟ ਮੁਸਕਾਨ ਦੀਦੀ ਨੇ ਲੈਣਾ ਤੇ ਮੈਨੇ ਵੀ ਲੈਣਾ ਆ।
ਸਟੱਫ ਹੋਵੇ ਕਾਟਨ ਦਾ। ਹੈਲੋ, ਤੁਹਾਨੂੰ ਪਤਾ ਤੁਸੀਂ ਉਹ ਕੱਢ ਕੇ ਦੋਗੇ ਸੂਟ, ਮੈਨੂੰ ਪਸੰਦ ਨਹੀਂ ਆਉਂਦੇ ਸੂਟ ਛੇਤੀ। ਇੱਕ ਟੇਸਟ ਹੁੰਦਾ ਨਾ, ਕਾਹਨੂੰ ਟਾਈਮ ਵੇਸਟ ਕਰਨਾ।
ਸਹੀ ਗੱਲ।
ਆਪ ਦੇ ਸੂਟ ਹੋਵੇ ਹਨਾ ਕਾਟਨ ਦਾ ਵੀ ਲਾਈਨਿੰਗ ਲੱਗੇ, ਬਸ ਦਿਖਾ ਦਿਓ।
ਲਾਈਨਿੰਗ ਨਾਲ ਲੱਗੇ,
ਬਸ ਲਾਈਨਿੰਗ ਲੱਗੇ ਕਾਟਨ ਦਿਖਾ ਦਿਓ, ਥੋੜਾ ਵਧੀਆ ਹੋਵੇ ਕੁਆਲਿਟੀ ਟਾਈਪ।
ਇਹ ਮੰਮੀ ਹੈ।
ਲਾਈਨਿੰਗ ਲੱਗ ਜੇ।
ਨਹੀਂ ਨਹੀਂ, ਲਾਈਨਿੰਗ ਨਹੀਂ ਆਪਾਂ ਲੈਣੀ।
ਬਸ ਬਸ ਸਾਰੀ ਭੈਣ।
ਆਹ ਦੇਖੋ ਕਿੰਨਾ ਸੋਹਣਾ ਪਿਆ, ਕੋਈ ਐਵੇਂ ਦਾ ਦਿਖਾ ਦਿਓ ਕਾਟਨ ਦੇ ਹੀ ਸਾਰੇ।
ਕਾਟਨ ਦੇ ਵੀ ਵਧੀਆ ਨੇ, ਚਿਕਨ ਦੁਪੱਟਾ ਕਿੰਨਾ।
ਹਾਂ
ਇਹ ਤਾਂ ਫਿਰ ਸੂਟ ਹੀ ਵੀ ਆਈ ਪੀ ਹੈ। ਦੇਖੋ ਇੱਕ ਵਾਰ ਆਈਟਮ ਦੇਖੋ, ਅਲੱਗ ਹੈ। ਫਰੰਟ ਹੈਗਾ, ਬਾਜੂ ਆਣਗੇ ਸਾਈਡ ਤੋਂ, ਸੈਂਟਰ ਆਏਗੀ, ਸਲਵਾਰ
ਹਾਂ, ਸਟੱਫ ਵੀ ਸੋਹਣਾ ਤੇ ਇਹਨੂੰ ਪਸੰਦ ਵੀ ਐਵੇਂ ਨਹੀਂ ਆਉਂਦੇ।
ਸੱਚੀ ਗੱਲ ਹੈ, ਬਹੁਤ ਛੋਟਾ ਹੈ ਨਾ।
ਸਲਵਾਰ ਆਏਗੀ, ਸ਼ਰਟ ਇਹ ਆਏਗੀ ਨਾਲ,
ਲਾਈਟ ਕਲਰ ਲੈਣੇ ਆ ਜਾਂ ਬ੍ਰਾਈਟ ਕਲਰ ਲੈਣੇ ਆ? ਲਾਈਟ।
ਇਹ ਦੁਪੱਟਾ ਜੀ, ਸਲਵਾਰ ਹੈਗੀ ਜੀ। ਇਹ
ਪਹਿਲਾਂ ਤੂੰ ਕਰ ਲੈ ਸਿਲੈਕਟ, ਫਿਰ ਦੂਜੇ ਦਾ ਕਰਾਂਗੇ।
ਮੇਰਾ ਤਾਂ ਦੀਦੀ ਤੁਸੀਂ ਆਪੇ ਦੇਖਿਓ।
ਵੀਰ ਜੀ ਕਾ ਕੱਢਿਓ, ਕਿੰਨਾ ਸੋਹਣਾ ਹੈ।
ਸੱਚੀ ਗੱਲ ਹੈ, ਮੈਂ ਖੁਦ ਮੈਂ ਵੀ ਨਹੀਂ ਆਪਣਾ ਪਸੰਦ ਨਹੀਂ ਕਰ
ਵਧੀਆ ਖਰੀਦਦੇ
ਸਾਡੇ ਘਰ 'ਚ ਨਾ ਆਂਟੀ ਕੋਈ ਨਹੀਂ ਲੈਂਦਾ ਆਪਣੀ ਪਸੰਦ ਦੇ, ਦੀਦੀ ਦੀ
ਸਕਦੀ।
ਇਹ ਵੀ ਉਸਦੇ ਨਾਲ ਦੀ
ਪਸੰਦ ਚੱਲਦੀ ਆ।
ਹਾਂ, ਬਹੁਤ ਸੋਹਣਾ ਲੱਗਦਾ ਦੇਖ ਪੂਰਾ, ਕਿੰਨਾ ਪਿਆਰਾ ਕਲਰ ਵੀ।
ਉਸਦੇ ਚੀਜ਼ ਡਿਫਰੈਂਟ ਹੈ ਜੀ, ਬਿਲਕੁਲ।
ਜਿੱਦਾਂ ਤੁਸੀਂ ਕਹਿੰਦੇ ਹੋ ਲਾਈਨਿੰਗ ਲੈਣੀ ਸਿੰਪਲ ਚਾਹੀਦਾ, ਉਸ ਹਿਸਾਬ ਨਾਲ ਬਲੈਕ।
ਬਲੈਕ ਨੇ
ਨਹੀਂ, ਇਹ ਤਾਂ ਰਹਿਣ ਦੋ।
ਦੇਖ ਤਾਂ ਲਓ ਕੀ ਚੀਜ਼ ਹੈ।
ਮੈਂ ਪਹਿਲਾਂ ਹੀ ਕਹਿ ਰਹੀ ਹਾਂ ਨਾ,
ਸਲਵਾਰ ਤੇ ਵਰਕ ਆਏਗਾ।
ਪ੍ਰਿੰਟ ਨਹੀਂ ਸੋਹਣਾ ਇਹਦਾ, ਉਦਾਂ ਤਾਂ ਚਲੋ ਠੀਕ ਆ ਸੂਟ, ਪ੍ਰਿੰਟ ਨਹੀਂ ਪਸੰਦ ਆ ਰਿਹਾ ਆਪਾਂ।
ਅੱਛਾ, ਪ੍ਰਿੰਟ ਨਹੀਂ ਸੋਹਣਾ, ਠੀਕ ਹੈ ਜੀ, ਮੈਨੂੰ ਪਤਾ ਨਹੀਂ।
ਇੱਕ ਉਹ ਦਿਖਾਇਆ ਨਾ, ਮੈਨੂੰ ਦਿਖਾਇਆ ਸੀ ਵਾਈਟ ਵਾਲਾ, ਦਿਖਾਇਓ ਦਿਖਾਇਓ ਜਲਦੀ ਆ ਦੁਪੱਟੇ ਵਾਲਾ।
ਇਹ ਤਾਂ ਫਿਰ ਹੈ ਹੀ ਅੱਛਾ ਜੀ।
ਹਾਂ, ਤੇ ਮੁਸਕਾਨ ਦੁਪੱਟਾ ਕਿੰਨਾ ਸੋਹਣਾ ਵਾਈਟ ਤੇਰਾ ਮਨ ਸੀ ਨਾ।
ਇਹ ਤਾਂ ਸੂਟ ਹੀ ਬਹੁਤ ਫਾਈਨ, ਡਿਫਰੈਂਟ ਚੀਜ਼ ਹੈ ਬਿਲਕੁਲ।
ਆ ਦੁਪੱਟਾ ਦੇ ਕਿੰਨਾ ਪਿਆਰਾ, ਡਿਜ਼ਾਈਨਰ ਅਲੱਗ ਜਿਹਾ। ਸਮਝੀ ਕਦੇ ਪਿੱਛੇ ਜਿਹੜਾ ਤੇ ਪਰੀ ਲੱਗੇਗੀ ਪਰੀ।
ਪੂਰਾ ਸੂਟ ਹੀ
ਪਾਪਾ ਕੀ ਪਰੀ।
ਇਹਦੇ ਨਾਲ ਦਾ ਦਿਖਾ ਨਾ।
ਆ ਵੀ ਕਿੰਨਾ ਪਿਆਰਾ ਮੇਰੇ ਨਾਲ ਦਾ, ਕਿੰਨਾ ਪਿਆਰਾ
ਲੇਕਿਨ ਲਾਈਨਿੰਗ ਮੰਮੀ ਤੁਹਾਡਾ ਨਾ ਐਵੇਂ ਦਾ ਉਹ ਕਰੀਮ ਕਲਰ ਆ।
ਉਹ ਟ੍ਰੈਂਡ
ਮੰਮੀ ਦਾ ਕਰੀਮ ਕਲਰ ਦਾ ਹੈ ਹਨਾ।
ਇਹ 'ਚ ਇੱਕ ਬਲੈਕ ਹੈ ਜੀ।
ਦਿਖਾਇਓ ਬਲੈਕ ਵੀ, ਤੂੰ ਬਲੈਕ ਲੈ ਲਾ, ਚੱਕ ਦੇ ਫੱਟੇ।
ਹਾਂ, ਸੋਹਣਾ ਲੱਗੇਗਾ ਬਲੈਕ।
ਦੇਖ ਲੈਨੇ ਆ ਚਲੋ।
ਦਿਖਾਇਓ।
ਆਹੀ ਸਾਈਡ ਤੇ ਕਰ ਦੋ, ਅਗਰ ਆਪਾਂ ਨੂੰ ਕੁਛ ਨਾ ਜੱਚਿਆ ਨਾ ਆਪਾਂ ਲਾਈ ਜਾਵਾਂਗੇ, ਠੀਕ ਹੈ।
ਕੁਛ ਨਾਲ ਵਿੱਚ ਆ ਵੀ ਠੀਕ ਹੈਗਾ।
ਐਵੇਂ ਨਹੀਂ, ਉਹਦੇ ਹੋਰ ਵੀ ਕਢਾ ਲਈਏ।
ਸੂਟ ਕਈ ਕਰਨੇ ਆਪਾਂ, ਪੰਜ ਛੇ ਸੂਟ ਕਰਨੇ ਆ।
ਕੋਈ ਨਹੀਂ ਲੈ ਕੇ ਜਾਣੇ ਪੰਜ। ਦੇਖੋ ਗਾਇਸ, ਕਾਫੀ ਸੂਟ ਕਢਾਉਣ ਤੋਂ ਬਾਅਦ ਸਾਨੂੰ ਸੂਟ ਪਸੰਦ ਆਉਂਦੇ ਨੇ, ਠੀਕ ਹੈ।
ਲੈ ਗਈ ਫਿਰ ਫਰਕ ਵਾਲੇ। ਆ ਵੀ ਦੇਖਿਆ ਸੀ ਆਪਾਂ ਮੰਮੀ ਵਾਸਤੇ ਪਹਿਲਾਂ, ਆ ਦੇਖਿਆ ਸੀ, ਮੈਂ ਕਿਹਾ ਨਾ
ਤੇ ਬਣੇ ਰਹੋ ਵਲੌਗ 'ਚ, ਬਸ ਦੇਖੀ ਜਾਓ।
ਹੂੰ।
ਠੀਕ ਸੀ ਤੇ ਵਧੀਆ ਸੀ।
ਨਹੀਂ, ਮੰਮੀ ਵਾਸਤੇ ਦੇਖਿਆ ਸੀ, ਮੈਂ ਕਿਹਾ ਨਹੀਂ।
ਸਲਵਾਰ ਤੇ ਵਰਕ ਵਾਲੇ ਸੂਟ ਦਈਏ ਉਧਰੋਂ, ਸਲਵਾਰ ਤੇ ਵਰਕ ਵਾਲੇ ਸੂਟ
ਹਨਾ।
ਤੇ ਵਰਕ।
ਲੈ ਲੈਂਦੀ ਹੋਰ ਵਧੀਆ ਸੀਗਾ।
ਲੈ ਕੇ ਨਾ
ਮੈਂ ਵੀ ਤੈਨੂੰ ਹੁਣ
ਸਟਿਚਿੰਗ ਵਧੀਆ ਜੀ।
ਜੱਟ ਦਾ ਜਮਾ ਨਹੀਂ ਹੈਗਾ ਮੰਮੀ ਲੈਣੀ
ਬੈਠੀ ਹਾਂ।
ਗੇਅਰ ਦੇ ਪਰ ਰੰਗ ਡਾਰਕ ਮੰਗ ਰਹੇ ਨੇ।
ਉਹਨਾਂ ਨੇ ਆਪਣਾ ਟੇਸਟ ਹੁੰਦਾ, ਚਲੋ
ਉਹ ਕਰੇਗਾ ਆਪਣਾ ਟੇਸਟ।
ਅਗਲੇ ਨੇ ਪਾਣਾ, ਉਹਨੇ ਅਗਲੇ ਨੇ
ਸਲਵਾਰ ਤੇ ਵਰਕ
ਜੋ ਟ੍ਰੈਂਡ ਵੀ ਅੱਜ ਕੱਲ੍ਹ।
ਦੁਪੱਟਾ ਫ੍ਰੀ ਆਏਗਾ ਨਾਲ
ਮੈਂ ਐਵੇਂ ਦੇ ਪਸੰਦ ਕਰ
ਸਿੰਪਲ ਸੋਬਰ, ਨਾਲੇ ਕੋਈ ਉਹ ਨਹੀਂ ਆ ਵੀ ਲਾਈਨਿੰਗ ਲੱਗਣੀ ਹੈ, ਕੋਈ ਦਿੱਕਤ ਆਏਗੀ ਸੂਟ 'ਚ।
ਇਹ ਆਲ ਟਾਈਮ ਪੈਣਗੇ ਜਿੰਨਾ ਮਰਜ਼ੀ ਪਾ ਲਈਏ ਬਾਹਰ ਅੰਦਰ।
ਹੋਰ ਲਾਈਨਿੰਗ ਵਾਲਿਆਂ ਦਾ ਤਾਂ ਬੜਾ ਪੰਗਾ ਹੁੰਦਾ।
ਬੋਲੋ ਜੀ। ਸੀ ਗ੍ਰੀਨ ਹੋਰ ਤਾਂ ਇਸ ਤੇ
ਇਹ
ਇਹ ਹਜੇ ਸਹੀ ਲੱਗਦਾ ਮੈਨੂੰ।
ਇਹ ਬਹੁਤ ਸੋਹਣਾ
ਬੇਕਾਰ ਹੈ ਮੇਰਾ
ਨਾ
ਆ ਕੱਢਿਓ ਉੱਪਰ ਵਾਲਾ।
ਨਹੀਂ, ਬੇਕਾਰ ਤਾਂ ਮੈਂ ਰੱਖ ਲਵਾਂਗਾ।
ਹਾਂ, ਆ ਵਾਲਾ ਆ ਕਿੱਥੇ ਸੁੱਟਤਾ?
ਅੱਛੀ ਅੱਛਾ ਤਾਂ ਹੀ ਹੈ ਨਾ।
ਦੇਖੋ ਕਿੰਨਾ ਸੋਹਣਾ
ਉਹ ਦਿਖਾ ਰਹੇ ਆ, ਇਹ ਵੀ ਕੱਢ ਰਹੇ ਨਾ।
ਵਾਓ, ਕਿੰਨਾ ਪਿਆਰਾ ਦੀ ਇਹ ਵੀ।
ਮੈਂ ਕਿਹਾ ਵੀ ਉਧਰ ਚਲੋ ਯਾਰ,
ਆ ਦੇਖ ਮੁਸਕਾਨ,
ਹੂੰ।
ਵਾਓ ਦੀ
ਕਿੰਨਾ ਪਿਆਰਾ, ਲਗਾ ਕੇ ਦੇਖ
ਕਿਹਾ ਜੀ ਇਸ ਨੂੰ।
ਦੀ ਇਹੀ ਲਓ ਤੁਸੀਂ, ਮੇਰੇ ਨਾਲ ਦਾ ਹੋ ਜਾਏਗਾ।
ਕਲਰ ਸੋਹਣਾ ਤੇਰੇ ਜੱਚਦੇ ਨੇ, ਤੈਨੂੰ ਵੀ ਇਹ ਗੱਲ ਪਤਾ।
ਹਾਂ, ਲੈ ਲਾ ਬਸ। ਇਹ ਕਿਹੜਾ ਡਾਰਕ ਆ?
ਕਮਾਲ ਹੈ ਜੀ, ਬੁੜਿਆਂ ਦਾ ਰੰਗ ਪਾਓਗੇ।
ਮਾਂ ਨੀ ਤੇਰੀ ਪਾਉਂਦੀ ਲਾਈਟ ਤਾਂ।
ਇੱਕ ਮਿੰਟ ਹੋਈ। ਇਹ ਲੋ ਸੂਟ ਲਾਓ, ਸ਼ੀਸ਼ਾ ਲੱਗਿਆ ਹੋਇਆ ਹੈ।
ਤੇ ਬੜਾ ਪਿਆਰਾ ਯਾਰ,
ਮੈਂ ਲਗਾ ਕੇ ਦਿਖਾਵਾਂ, ਇੱਧਰ ਕਰੋ ਮੈਨੂੰ ਲਾ।
ਆ ਲਓ।
ਹਾਏ, ਕਿੰਨਾ ਸੋਹਣਾ ਲੱਗਦਾ।
ਬੜਾ ਪਿਆਰਾ ਕਲਰ ਹੈ ਸੋਹਣਾ।
ਇਹ ਕਿੰਨਾ ਪਿਆਰਾ ਦੁਪੱਟਾ ਵੀ ਦੇਖ।
ਬਹੁਤ ਸੋਹਣਾ ਲੱਗ ਰਿਹਾ ਹੈ। ਦੀਦੀ ਨੂੰ ਤਾਂ ਸੂਟ ਲੈਣਾ ਵੀ ਨਹੀਂ ਆਉਂਦਾ।
ਆਹ ਵੇਲਾ ਕਿਹੋ ਜਿਹੇ
ਇਹਨੂੰ ਨਹੀਂ ਆਉਂਦਾ।
ਹੋਰ
ਇਹ ਨੀਚੇ
ਦੇਖਦੀ ਸੀ।
ਆ ਦੇਖ ਲਓ ਗਾਇਸ, ਕਿੱਦਾਂ ਦੇ ਸੂਟ ਲੈ ਰਹੀ ਸੀ ਦੀਦੀ,
ਨੀਲਾ,
ਲਾਈਨਿੰਗ ਵੀ ਨੀ ਲੱਗਣੀ ਇਹਨਾਂ ਦਾ, ਲਾਈਨਿੰਗ ਵੀ ਨਹੀਂ ਲੱਗੂਗੀ।
ਤੇ ਆ ਇੰਨੇ ਸੋਹਣੇ ਨੂੰ ਕਹਿੰਦੀ ਤਾਂ ਐਵੇਂ ਹੀ ਆ ਬਕਵਾਸ ਜਿਹਾ।
ਇਹ ਨੀਲਾ
ਕਿੰਨਾ ਪਿਆਰਾ ਕਲਰ ਹੈ ਗਾਇਸ, ਦੇਖੋ।
ਗਾਇਸ, ਕਮੈਂਟ ਕਰਕੇ ਦੱਸੋ, ਸੂਟ ਸੋਹਣਾ ਨਹੀਂ ਹੈਗਾ?
ਜਿਸ ਟਾਈਮ ਪਾਉਂਗੀ ਦੇਖਾਂ।
ਹਾਂ,
ਹੱਥ ਪਿੱਛੇ, ਹੱਥ ਪਿੱਛੇ।
ਜਾਂ ਇਹ ਜਾਂ ਫਿਰ ਇਹ, ਬਸ ਦੋਨਾਂ ਚੋਂ ਜਿਹੜਾ ਮਰਜ਼ੀ ਲੈ ਲੈ।
ਇਹਦੀ ਸਲਵਾਰ ਨਹੀਂ ਮੈਚਿੰਗ ਹੈਗੀ।
ਇਹ ਉੱਪਰ ਵਾਲੀ ਲੈਣਾ,
ਕਿਰਨ, ਸਲਵਾਰ ਦੀ ਨਹੀਂ
ਕਿਹੜਾ
ਆ ਰੈੱਡ ਵਾਲਾ।
ਮੈਚਿੰਗ ਹੈ।
ਮੰਮੀ ਮੈਚਿੰਗ ਆ?
ਨਹੀਂ ਹੈਗੀ।
ਮੈਚ ਹੈ ਤਾਂ ਹੈ ਮੰਮੀ।
ਆਹ ਆਹੀ ਠੀਕ ਆ ਬਸ, ਖੜੀ ਹੋ ਜਾ।
ਯਾਰ, ਆਹ ਬੜਾ ਪਿਆਰਾ ਰੈੱਡ ਵਾਲਾ।
ਮੈਨੂੰ ਵੀ ਹਨਾ ਕਿੰਨਾ ਸੋਹਣਾ,
ਉਰੇ ਆ ਜਾ।
ਗੈਰ
ਸ਼ੀਸ਼ੇ ਤੇ ਲਗਾ ਕੇ ਦੇਖ ਲੈ।
ਇੱਧਰ ਆ ਜਾ।
ਦੇਖੋ ਗਾਇਸ, ਸਾਡੀ ਕੁੜੀ ਨੂੰ ਸੂਟ ਨਹੀਂ ਪਸੰਦ ਆ ਰਿਹਾ, ਕੀ ਕਰੀਏ ਅਸੀਂ?
ਦੇਖੋ।
ਚੁੰਨੀ ਲੈ ਲਾ।
ਬਸ ਕਮੈਂਟ ਕਰਕੇ ਦੱਸਿਓ।
ਬਹੁਤ ਸੋਹਣਾ ਲੱਗ ਰਿਹਾ।
ਪੁੱਛਣ ਦੀ ਵੀ ਲੋੜ ਨਹੀਂ ਸੱਚੀ।
ਉਹ ਜਿਹੜਾ ਤੁਸੀਂ ਦੇਖ ਰਹੇ ਸੀ ਉਹਨਾਂ ਨਾਲੋਂ ਤਾਂ ਸੋਹਣਾ ਆ।
ਹੋਰ ਨਾਲੇ ਲੱਗੂਗਾ ਵੀ।
ਹਾਂ।
ਪੂਜਾ ਨੂੰ ਮੈਂ ਧਿਆਨ ਨਹੀਂ ਮੈਨੂੰ ਦੇਣਾ।
ਸਿਰ ਤੇ ਲੋ ਦੁਪੱਟਾ, ਬਹੁਤ ਸੋਹਣਾ ਲੱਗਦਾ, ਸੋਹਣ ਲੱਗਿਆ।
ਕਿੱਥੇ ਗਿਆ ਸੂਟ? ਦਿਖਾਣਾ ਇਹਨਾਂ ਦਾ ਇੱਕ ਰੱਖੀ ਹੋਈ।
ਕਿਹੜਾ? ਬਰਾਊਨ ਵਾਲਾ, ਬਰਾਊਨ ਵਾਲਾ।
ਸਾਹਮਣੇ ਗੱਲੇ ਲਵੇ ਆ ਜਿਹੜਾ ਮੈਂ ਫੜਾਇਆ ਸੀ ਦੀਦੀ।
ਗਾਇਸ, ਕਮੈਂਟ ਕਰਿਓ ਕੈਸੀ ਲੱਗ ਰਹੀ ਹੈ ਗੁੜੀਆ ਸਾਡੀ।
ਲੋ ਗਾਇਸ, ਸੂਟ ਲੈ ਲਿਆ, ਪੂਜਾ ਨੂੰ ਵੀ ਦਵਾਤਾ, ਮੁਸਕਾਨ ਨੂੰ ਵੀ ਦਵਾਤਾ। ਹੁਣ ਰਸ਼ ਦੇਖ ਲਓ ਕਿੰਨਾ ਜ਼ਿਆਦਾ ਹੋਇਆ ਹੋਇਆ।
ਜੈ ਕ੍ਰਿਸ਼ਨਾ ਕਲਾਥ ਹਾਊਸ ਤੇ, ਜੈ ਕ੍ਰਿਸ਼ਨਾ ਕਲਾਥ ਹਾਊਸ।
ਅੱਜ ਕੀ ਆ ਬੋਲਿਓ? ਜੈ ਕ੍ਰਿਸ਼ਨਾ ਕਲੋਥ ਹਾਊਸ ਆ। ਗਾਇਸ, ਤੁਸੀਂ ਮੈਨੂੰ ਪੁੱਛਦੇ ਹੋ ਮੈਂ ਸੂਟ ਕਿੱਥੋਂ ਲੈਂਦੀ ਆ, ਮੈਂ ਇਹਨਾਂ ਦੀ ਸ਼ਾਪ ਤੋਂ ਲੈਂਦੀ ਆ, ਤ੍ਰਿਪੜੀ।
ਆਪਣੇ ਬੱਚੇ ਨੇ।
ਮੈਂ ਤਾਂ ਤਾਂ ਹੀ ਤਾਂ ਡਰ ਡਰ ਕੇ ਦੱਸ ਮੈਂ।
ਆ ਇੱਧਰ ਹਾਂ, ਬਸ ਮਿਲ ਜਾਂਦੇ ਨੇ ਇੰਨੇ। ਮੰਮਾ।
ਲੋ ਗਾਇਸ, ਆਪਾਂ ਪਹੁੰਚ ਗਏ ਹਾਂ ਘਰ ਫਾਈਨਲੀ ਤੇ ਟਾਈਮ ਦੇਖ ਲਓ ਕਿੰਨਾ ਜ਼ਿਆਦਾ ਇੱਥੇ ਹੋ ਗਿਆ, ਕਿਉਂਕਿ ਮੁਸਕਾਨ ਉਹਨਾਂ ਨੂੰ ਸਾਰਿਆਂ ਨੇ ਸ਼ਾਪਿੰਗ ਕਰਾਈ ਹੈ। ਦਸ ਵੱਜ ਗਏ ਨੇ ਤੇ ਬਹੁਤ ਜ਼ਿਆਦਾ ਲੇਟ ਹੋ ਗਏ ਆ। ਤੇ ਅਸੀਂ ਇੱਕ ਦੋ ਕੰਮ ਹੋਰ ਵੀ ਗਏ ਸੀ, ਉਹ ਤੁਹਾਨੂੰ ਅੱਗੇ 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 ਆਉਣ ਵਾਲੇ ਬਲੌਗ ਦੇ ਵਿੱਚ ਪਤਾ ਲੱਗ ਜੂਗਾ ਵੀ ਕਿਹੜੇ ਕੰਮ ਗਏ ਸੀਗੇ। ਤੇ ਬਸ ਹੁਣ ਅਸੀਂ ਪੀਂਦੇ ਹਾਂ। ਪੂਜਾ ਲਈ ਆਈ ਸੀ ਕੋਲਡ ਕੋਲਡ ਕਾਫੀ, ਦਿਖਾ ਦਿਓ। ਤੇ ਹੁਣ ਆਪਾਂ ਪੀਂਦੇ ਹਾਂ, ਗਰਮੀ ਬਹੁਤ ਜ਼ਿਆਦਾ, ਮਤਲਬ ਠੰਡੀਆਂ ਚੀਜ਼ਾਂ ਅੱਛੀਆਂ ਲੱਗਦੀਆਂ ਨੇ। ਤੇ ਚਲੋ ਗਾਇਸ, ਬਹੁਤ ਜ਼ਿਆਦਾ ਥੱਕ ਗਿਆ, ਮਿਲਦੇ ਤੁਹਾਨੂੰ ਥੋੜੀ ਦੇਰ 'ਚ। ਹਾਂਜੀ, ਲੋ ਜੀ, ਇੱਥੇ ਆਪਾਂ ਡਿਨਰ ਵਗੈਰਾ ਵੀ ਕਰ ਲਿਆ ਤੇ ਕਿਉਂਕਿ ਬਸ ਇੰਨੀ ਭੁੱਖ ਵੀ ਨਹੀਂ ਸੀਗੀ ਤੇ ਕਾਫੀ ਪੀਤੀ ਸੀਗੀ, ਕੜੀ ਬਣੀ ਹੋਈ ਸੀ ਤੁਹਾਨੂੰ ਪਤਾ, ਬਾਕੀ ਛੋਲਿਆਂ ਦੀ ਸਬਜ਼ੀ ਪਈ ਸੀ ਕਾਫੀ, ਮਤਲਬ ਇਦਾਂ ਹਨਾ ਆਪਾਂ ਮਿਕਸ ਮੈਚ ਜਿਹਾ ਕਰਕੇ ਖਾ ਲਿਆ ਕਿਉਂਕਿ ਇੰਨੀ ਭੁੱਖ ਨਹੀਂ ਸੀਗੀ। ਤੇ ਚਲੋ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਕੀ ਸ਼ਾਪਿੰਗ ਕਰਕੇ ਆਏ ਸੀ। ਜਿਵੇਂ ਕਿ ਤੁਸੀਂ ਦੇਖਿਆ ਸੀ ਬਲੌਗ ਦੇ ਵਿੱਚ ਹਨਾ, ਆਪਾਂ ਮੁਸਕਾਨ ਨੂੰ ਵੀ ਸੂਟ ਲੈ ਕੇ ਦਿੱਤਾ ਸੀਗਾ, ਪੂਜਾ ਲਈ ਵੀ ਲਿਆ ਸੀਗਾ ਤੇ ਮੰਮੀ ਲਈ ਵੀ ਸੂਟ ਲਿਆ ਸੀਗਾ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਪੂਜਾ ਨੇ ਸੂਟ ਕਿਹੜਾ ਪਸੰਦ ਕੀਤਾ ਸੀਗਾ। ਤੇ ਪੂਜਾ ਲਈ ਲਿਆ ਸੀ ਗਾਇਜ਼ ਆਪਾਂ ਨੇ ਆਹ ਵਾਲਾ ਸੂਟ, ਤੇ ਇਹਦੇ ਨਾਲ ਹੈਗਾ ਇਹ ਵਾਲਾ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ ਇਹ ਐਂਡ ਕਾਫੀ ਸੌਫਟ ਹੈ ਕੱਪੜਾ, ਤੁਸੀਂ ਵਰਕ ਵੀ ਦੇਖ ਸਕਦੇ ਹੋ ਕਿੰਨਾ ਸੋਹਣਾ ਹੋਇਆ ਹੋਇਆ। ਤੇ ਪੂਜਾ ਨੂੰ ਸਿੰਪਲ ਸੋਬਰ ਕੱਪੜੇ ਹੀ ਜਿਹੜੇ ਨੇ ਪਸੰਦ ਆਉਂਦੇ ਨੇ। ਪੱਖਾ ਕਰਿਓ ਮੰਮੀ ਬੰਦ। ਤੇ ਪੂਜਾ ਨੂੰ ਸਿੰਪਲ ਸਿੰਪਲ ਜ਼ਿਆਦਾ ਵਧੀਆ ਲੱਗਦੇ ਨੇ ਕੱਪੜੇ, ਮਤਲਬ ਸੂਟ ਹਨਾ ਜਿਹੜੇ ਹੁੰਦੇ ਨੇ, ਹੈਵੀ ਪਾ ਨਹੀਂ ਸਕਦੀ। ਤੇ ਇਹ ਇਹ ਵਾਲੀ ਸ਼ਰਟ ਆ, ਐਦਾਂ ਸ਼ਰਟ ਦੇ ਉੱਤੇ ਨੈਕ ਤੇ ਹਨਾ ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ। ਪੂਜਾ ਕਲੋਜ਼ ਤੋਂ ਦਿਖਾ ਦੇ, ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਇਸ ਤਰ੍ਹਾਂ ਦੀ ਇਸ ਦੀ ਪ੍ਰਿੰਟਿੰਗ ਹੈ। ਬਾਕੀ ਬਾਕੀ ਇਹ ਸਾਰਾ ਹੀ ਸਿੰਪਲ ਆ, ਕੋਈ ਉਹ ਨਹੀਂ ਹੈ, ਬਸ ਹਲਕੀ ਜਿਹੀ ਨੀਚੇ ਇੱਦਾਂ ਲੇਸ ਦਿੱਤੀ ਹੋਈ ਆ, ਬਹੁਤ ਸੋਹਣਾ ਲੱਗ ਰਿਹਾ। ਤੇ ਇਹ ਸੂਟ ਹੈ ਤੇ ਇਹ ਮੈਚਿੰਗ ਸਲਵਾਰ ਇਹਦੇ ਨਾਲ,
ਉੱਪਰ ਕਰੋ।
ਇਸ ਨਾਲ ਸਲਵਾਰ ਹੈ, ਦੇਖ ਲਓ ਬਹੁਤ ਸੌਫਟ ਕੱਪੜਾ। ਇਹ ਤਾਂ ਬਹੁਤ ਭਾਰੀ ਸਲਵਾਰ ਬਣੂਗੀ, ਉਹਨੂੰ ਕਿਹਾ ਪੂਰਾ ਕੱਪੜਾ ਸਟਿਚ ਕਰੀ, ਕਿੰਨੀ ਭਾਰੀ ਸਲਵਾਰ ਆ ਮੰਮੀ।
ਹਾਂ, ਮੇਰਾ ਜਮਾਂ ਹੀ ਖਰਾਬ ਕਰਤਾ ਪਿੰਕ ਜਿਹਾ।
ਇਹ ਸੂਟ ਹੈਗਾ ਪੂਜਾ ਦਾ। ਬਾਕੀ ਜਿਹੜਾ ਮੁਸਕਾਨ ਨੂੰ ਸੂਟ ਲੈ ਕੇ ਦਿੱਤਾ ਸੀਗਾ ਉਹ ਮੁਸਕਾਨ ਲੈ ਗਈ ਸੀਗੀ, ਉਹ ਤੁਹਾਨੂੰ ਮੁਸਕਾਨ ਦੇ ਬਲੌਗ 'ਚ ਪਤਾ ਲੱਗ ਜੂਗਾ। ਬਾਕੀ ਸ਼ਾਪਿੰਗ ਕੀਤੀ ਆ, ਹਾਂ।
ਜਿਹੜੀ ਆਪਾਂ ਸ਼ਾਪਿੰਗ ਕੀਤੀ ਉੱਥੇ ਵੀ ਦਿਖੀ ਜਾਏਗਾ।
ਤੇ ਬਾਕੀ ਮੁਸਕਾਨ ਆਪਾਂ ਹੁਣ ਪਾਰਟੀ ਦੇ ਹਨਾ ਤਿਆਰੀ ਕਰ ਰਹੇ ਹਾਂ ਤੇ ਉਹ ਪਾਰਟੀ ਤੇ ਵੇਅਰ ਕਰੂਗੀ, ਤੁਹਾਨੂੰ ਪਤਾ ਲੱਗ ਜੂਗਾ। ਉਹ ਸੂਟ ਆਪਾਂ ਮੁਸਕਾਨ ਨੂੰ ਲੈ ਕੇ ਦਿੱਤਾ ਸੀਗਾ ਨਾਭੀ ਕਲਰ 'ਚ। ਤੇ ਆਹ ਸੂਟ ਲਿਆ ਗਾਇਜ਼ ਆਪਾਂ ਮੰਮੀ ਲਈ, ਦੇਖੋ ਕਿੰਨਾ ਪਿਆਰਾ ਏ। ਮੈਨੂੰ ਬਹੁਤ ਜ਼ਿਆਦਾ, ਮੈਨੂੰ ਇਦਾਂ ਦੇ ਕੱਪੜੇ ਬਹੁਤ ਪਸੰਦ ਨੇ ਐਕਚੁਅਲੀ। ਮੰਮੀ ਨੂੰ ਹਾਂ,
ਮੰਮੀ ਨੇ ਫੜੀ, ਮੇਰੀ ਬਾਂਹ ਥੱਕ ਗਈ,
ਮੰਮੀ ਦੇ ਜਿਹੜੇ ਕੱਪੜੇ ਹੁੰਦੇ ਨੇ ਗਾਇਜ਼ ਉਹ ਮੈਂ ਹੀ ਮੰਮੀ ਨੂੰ ਲੈ ਕੇ ਦਿੰਦੀ ਆ, ਮਤਲਬ ਮੇਰੀ ਚੋਇਸ ਦੇ ਹੀ ਹੁੰਦੇ ਨੇ, ਮੰਮੀ ਨੂੰ ਪਸੰਦ ਆ ਜਾਂਦੇ।
ਆਹ ਵਾਲੀ ਥੱਕ ਗਈ।
ਦੇਖੋ ਦੁਪੱਟੇ ਤੇ ਕਿੰਨਾ ਸੋਹਣਾ ਵਰਕ ਕੀਤਾ ਹੋਇਆ ਥ੍ਰੈਡ ਦਾ ਦੂੰਗੀ।
ਤੇ ਇਸ ਤਰ੍ਹਾਂ ਇੱਥੇ ਥ੍ਰੈਡ ਦਾ ਵਰਕ ਕੀਤਾ ਹੋਇਆ ਗਾਇਸ, ਦੇਖੋ ਬਹੁਤ ਪਿਆਰਾ। ਇਹ ਇਸ ਨਾਲ ਬਾਟਮ ਹੈ, ਬਾਟਮ ਇਸ ਦੀ ਪਲੇਨ ਆ। ਐਂਡ ਇਹ ਮੰਮੀ ਦੀ ਸ਼ਰਟ। ਮੈਨੂੰ ਇਦਾਂ ਦਾ ਸਟੱਫ, ਇਦਾਂ ਦੇ ਲਾਈਨਿੰਗ ਵਾਲੇ ਕੱਪੜੇ, ਮੀਨਸ ਇਦਾਂ ਡਿਜ਼ਾਈਨਿੰਗ ਹਨਾ, ਬਹੁਤ ਪਸੰਦ ਹੈ। ਤੇ ਇਦਾਂ ਨੈਕ ਤੇ ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ। ਐਕਚੁਅਲੀ ਮੰਮੀ ਨੂੰ ਸਿੰਪਲ ਸੋਬਰ ਕੱਪੜੇ ਸੋਹਣੇ ਲੱਗਦੇ ਨੇ।
ਮੈਂ ਤੇ ਮੰਮੀ ਸੇਮ ਹੀ ਆ।
ਹਾਂ, ਤੇ ਇਹ ਮੰਮੀ ਦਾ ਸੂਟ ਲਿਆ ਸੀ ਗਾਇਜ਼ ਮੈਂ, ਦੇਖੋ ਇਹ ਮੰਮੀ ਵੇਅਰ ਕਰਨਗੇ।
ਚੋਇਸ ਵੀ ਸਾਡੀ ਸੇਮ ਹੈ।
ਬਾਕੀ ਮੇਰਾ ਸੂਟ ਉਹ ਸਸਪੈਂਸ ਆ ਐਂਡ ਤੁਹਾਡੇ ਸਾਰਿਆਂ ਲਈ ਸਰਪ੍ਰਾਈਜ਼ ਆ।
ਛੱਡ ਦੇ ਮੰਮੀ।
ਉਹ ਜਦੋਂ ਮੇਰਾ ਸੂਟ ਮੈਂ ਵੇਅਰ ਕਰੂੰਗੀ ਪਾਰਟੀ ਤੇ, ਉਹ ਤੁਹਾਨੂੰ ਉਦੋਂ ਹੀ ਪਤਾ ਲੱਗੇਗਾ, ਠੀਕ ਹੈ। ਤੇ ਉਹ ਮੈਂ ਨਹੀਂ ਦਿਖਾ ਰਹੀ ਹੈਗੀ ਔਰ ਮੈਂ ਦਿਖਾ ਵੀ ਤਾਂ ਨਹੀਂ ਸਕਦੀ ਕਿਉਂਕਿ ਮੈਂ ਟੇਲਰ ਨੂੰ ਦੇ ਆਈ ਹਾਂ, ਇਸ ਕਰਕੇ, ਕਿਉਂਕਿ ਫਿਰ ਇੰਨੇ ਸੂਟ ਹਨਾ ਸਵਾਣੇ ਨੇ ਅਸੀਂ ਨੇ, ਮੁਸਕਾਨ ਨੇ ਵੀ ਸਟਿਚ ਕਰਾਉਣਾ, ਮੰਮੀ ਨੇ ਵੀ, ਪੂਜਾ ਨੇ ਵੀ, ਇਸ ਕਰਕੇ ਮੇਰੇ 'ਚ ਸਬਰ ਨਹੀਂ ਹੈਗਾ। ਮੈਂ ਕਿਹਾ ਮੇਰਾ ਸੂਟ ਤੁਸੀਂ ਸਭ ਤੋਂ ਪਹਿਲਾਂ ਸਟਿਚ ਕਰ ਦਿਓ ਜਲਦੀ ਜਲਦੀ, ਕਿਉਂਕਿ ਮੇਰੇ ਛੇਤੀ ਛੇਤੀ ਪਸੰਦ ਨਹੀਂ ਆਉਂਦਾ ਹੈਗਾ, ਇਸ ਕਰਕੇ। ਤੇ ਬਸ ਗਾਇਜ਼ ਆਪਾਂ ਆਹੀ ਸ਼ਾਪਿੰਗ ਕੀਤੀ ਸੀਗੀ। ਬਾਕੀ ਕਮਲ ਨੇ ਪਰਸ ਵਗੈਰਾ ਸੀਗਾ ਜਿਹੜਾ ਉਹ ਆਪਣਾ ਉਹ ਕਰਤਾ ਸੀ, ਰਿਫੰਡ ਲੈ ਲਿਆ ਸੀਗਾ, ਪਰਸ ਨਹੀਂ ਪਸੰਦ ਆਇਆ ਸੀਗਾ। ਤੇ ਬਸ ਗਾਇਜ਼ ਅੱਜ ਦੇ ਬਲੌਗ ਦੇ ਵਿੱਚ ਇੰਨਾ। I hope ਤੁਹਾਨੂੰ ਇਹ ਬਲੌਗ ਵਧੀਆ ਲੱਗਿਆ ਹੋਣਾ। ਥੋੜਾ ਜਿਹਾ ਵਧੀਆ ਲੱਗਿਆ ਹੋਵੇ ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਉਂਦੇ ਹੋ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਐਂਡ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਉਹ ਵੀ ਦੱਸਿਆ ਕਰੋ, ਆਪਾਂ ਠੀਕ ਕਰਾਂਗੇ ਨੈਕਸਟ ਬਲੌਗ ਦੇ ਵਿੱਚ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਮਿਲਾਂਗੇ ਨਵੇਂ ਬਲੌਗ ਦੇ ਵਿੱਚ, ਵੀਡੀਓ ਦੇ ਵਿੱਚ। ਤਦ ਤੱਕ ਤੁਸੀਂ ਬਣੇ ਰਹੋ, ਜੁੜੇ ਰਹੋ ਚੈਨਲ ਦੇ ਨਾਲ। Love you, good night, take care ਸਾਰਿਆਂ ਨੂੰ। ਆਪਣਾ ਤੇ ਆਪਣੀ ਫੈਮਿਲੀ ਦਾ ਧਿਆਨ ਰੱਖੋ।